ਇਹ ਪਲਾਹੀ ਰੋਡ ਤੇ ਹੈ ਜਿਹੜਾ A T M S B I bank ਦਾ, ਤੇ ਇਸ ਨੂੰ ਗੈਸ ਕੱਟਣ ਨਾਲ ਇਸ ਤੋਂ ਚੋਰੀ ਕਰਕੇ ਲੈ ਗਏ ਜੋ ਆਏ ਸੀ ਅਣਪਛਾਤੇ ਨੌਜਵਾਨ। ਤੇ ਹੁਣ ਇਸ ਸੰਬੰਧੀ ਅਸੀਂ ਜਿਹੜੇ ਆਥੋਰਾਈਜ਼ ਨੇ ਉਹਨਾਂ ਨੂੰ ਬੁਲਾਇਆ ਹੈ ਤੇ ਉਹਨਾਂ ਤੋਂ ਸਾਰੀ ਜਾਂਚ ਕਰ ਰਹੇ ਹਾਂ ਵੀ ਕਦੋਂ ਕਿੰਨੇ ਵਜੇ ਉਹਨਾਂ ਨੂੰ ਕਾਲ ਗਈ ਤੇ ਕਦੋਂ ਕਿੰਨੇ ਕੁ ਪੈਸੇ ਸੀ ਇਹਦੇ ਵਿੱਚ। ਉਸ ਸੰਬੰਧੀ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਤੇ ਬੈਂਕ ਵਾਲੇ ਮੌਕੇ ਤੇ ਆਏ ਜਾਂ ਨਹੀਂ ਆਏ ਹੁਣ ਤੱਕ?
ਨਹੀਂ, ਬੈਂਕ ਵਾਲੇ ਹੁਣ ਤੱਕ ਕੋਈ ਮੌਕੇ ਤੇ ਨਹੀਂ ਆਏ ਜੀ। ਇਹ ਏਜੰਸੀ ਦੇ ਅੰਡਰਟੇਕ ਹੈ ਇਹ, ਤੇ ਉਹਨਾਂ ਨਾਲ ਗੱਲ ਹੋ ਗਈ ਸੀ ਸਾਡੀ ਸਵੇਰੇ, ਤੇ ਉਹ ਆ ਰਹੇ ਨੇ, ਸਾਰਾ ਕੁਛ ਲੈ ਕੇ ਆਉਣਗੇ ਡਾਕੂਮੈਂਟ ਵਗੈਰਾ ਤੇ ਆਥੋਰਾਈਜ਼ ਪਰਸਨ ਨੂੰ ਭੇਜਣਗੇ।
ਤੇ ਹੁਣ ਤੱਕ
ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਕੁਛ ਆਇਆ?
ਸੀਸੀਟੀਵੀ ਫੁਟੇਜ ਇਹ ਦੇਖ ਰਹੇ, ਚੈੱਕ ਕਰ ਰਹੇ ਹਾਂ, ਹਜੇ ਉਸ ਸੰਬੰਧੀ ਤੁਹਾਨੂੰ ਜਾਣਕਾਰੀ ਦੇ।
ਰਾਤ ਦੀ ਕਿੰਨੇ ਵਜੇ ਦੀ ਵਾਰਦਾਤ ਹੈ ਜੀ?
ਇਹ ਮੋਸਟਲੀ ਢਾਈ ਕੁ ਵਜੇ ਦੀ ਗੱਲ ਹੈ। ਇਹ ਪਲਾਹੀ ਰੋਡ ਤੇ ਹੈ ਜਿਹੜਾ A T M S B I bank ਦਾ, ਤੇ ਇਸ ਨੂੰ ਗੈਸ ਕੱਟਣ ਨਾਲ ਇਸ ਤੋਂ ਚੋਰੀ ਕਰਕੇ ਲੈ ਗਏ ਜੋ ਆਏ ਸੀ ਅਣਪਛਾਤੇ ਨੌਜਵਾਨ। ਤੇ ਹੁਣ ਇਸ ਸੰਬੰਧੀ ਅਸੀਂ ਜਿਹੜੇ ਆਥੋਰਾਈਜ਼ ਨੇ ਉਹਨਾਂ ਨੂੰ ਬੁਲਾਇਆ ਹੈ ਤੇ ਉਹਨਾਂ ਤੋਂ ਸਾਰੀ ਜਾਂਚ ਕਰ ਰਹੇ ਹਾਂ ਵੀ ਕਦੋਂ ਕਿੰਨੇ ਵਜੇ ਉਹਨਾਂ ਨੂੰ ਕਾਲ ਗਈ ਤੇ ਕਦੋਂ ਕਿੰਨੇ ਕੁ ਪੈਸੇ ਸੀ ਇਹਦੇ ਵਿੱਚ। ਉਸ ਸੰਬੰਧੀ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਤੇ ਬੈਂਕ ਵਾਲੇ ਮੌਕੇ ਤੇ ਆਏ ਜਾਂ ਨਹੀਂ ਆਏ ਹੁਣ ਤੱਕ?
ਨਹੀਂ, ਬੈਂਕ ਵਾਲੇ ਹੁਣ ਤੱਕ ਕੋਈ ਮੌਕੇ ਤੇ ਨਹੀਂ ਆਏ ਜੀ। ਇਹ ਏਜੰਸੀ ਦੇ ਅੰਡਰਟੇਕ ਹੈ ਇਹ, ਤੇ ਉਹਨਾਂ ਨਾਲ ਗੱਲ ਹੋ ਗਈ ਸੀ ਸਾਡੀ ਸਵੇਰੇ, ਤੇ ਉਹ ਆ ਰਹੇ ਨੇ, ਸਾਰਾ ਕੁਛ ਲੈ ਕੇ ਆਉਣਗੇ ਡਾਕੂਮੈਂਟ ਵਗੈਰਾ ਤੇ ਆਥੋਰਾਈਜ਼ ਪਰਸਨ ਨੂੰ ਭੇਜਣਗੇ।
ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਕੁਛ ਆਇਆ?
ਤੇ ਹੁਣ ਤੱਕ
ਸੀਸੀਟੀਵੀ ਫੁਟੇਜ ਇਹ ਦੇਖ ਰਹੇ, ਚੈੱਕ ਕਰ ਰਹੇ ਹਾਂ, ਹਜੇ ਉਸ ਸੰਬੰਧੀ ਤੁਹਾਨੂੰ ਜਾਣਕਾਰੀ ਦੇ।
ਰਾਤ ਦੀ ਕਿੰਨੇ ਵਜੇ ਦੀ ਵਾਰਦਾਤ ਹੈ ਜੀ?
ਇਹ ਮੋਸਟਲੀ ਢਾਈ ਕੁ ਵਜੇ ਦੀ ਗੱਲ ਹੈ। ਇਹ ਪਲਾਹੀ ਰੋਡ ਤੇ ਹੈ ਜਿਹੜਾ A T M S B I bank ਦਾ, ਤੇ ਇਸ ਨੂੰ ਗੈਸ ਕੱਟਣ ਨਾਲ ਇਸ ਤੋਂ ਚੋਰੀ ਕਰਕੇ ਲੈ ਗਏ ਜੋ ਆਏ ਸੀ ਅਣਪਛਾਤੇ ਨੌਜਵਾਨ। ਤੇ ਹੁਣ ਇਸ ਸੰਬੰਧੀ ਅਸੀਂ ਜਿਹੜੇ ਆਥੋਰਾਈਜ਼ ਨੇ ਉਹਨਾਂ ਨੂੰ ਬੁਲਾਇਆ ਹੈ ਤੇ ਉਹਨਾਂ ਤੋਂ ਸਾਰੀ ਜਾਂਚ ਕਰ ਰਹੇ ਹਾਂ ਵੀ ਕਦੋਂ ਕਿੰਨੇ ਵਜੇ ਉਹਨਾਂ ਨੂੰ ਕਾਲ ਗਈ ਤੇ ਕਦੋਂ ਕਿੰਨੇ ਕੁ ਪੈਸੇ ਸੀ ਇਹਦੇ ਵਿੱਚ। ਉਸ ਸੰਬੰਧੀ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਤੇ ਬੈਂਕ ਵਾਲੇ ਮੌਕੇ ਤੇ ਆਏ ਜਾਂ ਨਹੀਂ ਆਏ ਹੁਣ ਤੱਕ?
ਨਹੀਂ, ਬੈਂਕ ਵਾਲੇ ਹੁਣ ਤੱਕ ਕੋਈ ਮੌਕੇ ਤੇ ਨਹੀਂ ਆਏ ਜੀ। ਇਹ ਏਜੰਸੀ ਦੇ ਅੰਡਰਟੇਕ ਹੈ ਇਹ, ਤੇ ਉਹਨਾਂ ਨਾਲ ਗੱਲ ਹੋ ਗਈ ਸੀ ਸਾਡੀ ਸਵੇਰੇ, ਤੇ ਉਹ ਆ ਰਹੇ ਨੇ, ਸਾਰਾ ਕੁਛ ਲੈ ਕੇ ਆਉਣਗੇ ਡਾਕੂਮੈਂਟ ਵਗੈਰਾ ਤੇ ਆਥੋਰਾਈਜ਼ ਪਰਸਨ ਨੂੰ ਭੇਜਣਗੇ।
ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਕੁਛ ਆਇਆ?
ਤੇ ਹੁਣ ਤੱਕ
ਸੀਸੀਟੀਵੀ ਫੁਟੇਜ ਇਹ ਦੇਖ ਰਹੇ, ਚੈੱਕ ਕਰ ਰਹੇ ਹਾਂ, ਹਜੇ ਉਸ ਸੰਬੰਧੀ ਤੁਹਾਨੂੰ ਜਾਣਕਾਰੀ ਦੇ।
ਰਾਤ ਦੀ ਕਿੰਨੇ ਵਜੇ ਦੀ ਵਾਰਦਾਤ ਹੈ ਜੀ?
ਇਹ ਮੋਸਟਲੀ ਢਾਈ ਕੁ ਵਜੇ ਦੀ ਗੱਲ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।